ਸਾਥੀਓ, ਫਰਵਰੀ ਤੇ ਮਾਰਚ ਦੇ ਦੋ ਮਹੀਨੇ ਹਰ ਵਿਦਿਆਰਥੀ ਅਤੇ ਮਾਪਿਆਂ ਲਈ ਸਭ ਤੋਂ ਸਟ੍ਰੈਸਫੁੱਲ ਮਹੀਨੇ ਹੁੰਦੇ ਨੇ। ਸਾਲ ਭਰ ਦੀ ਮਿਹਨਤ ਦਾ ਨਤੀਜਾ ਐਗਜ਼ਾਮ ਦੇ ਰੂਪ ਵਿੱਚ ਮਿਲਦਾ। ਪਰ ਯਾਦ ਰੱਖੋ, ਇਹ ਜ਼ਿੰਦਗੀ ਨਹੀਂ, ਜ਼ਿੰਦਗੀ ਦਾ ਸਿਰਫ ਇੱਕ ਹਿੱਸਾ। ਅੱਜ ਮੈਂ ਤੁਹਾਨੂੰ ਪੰਜ ਗੱਲਾਂ ਦੱਸਣ ਜਾ ਰਿਹਾ ਜੋ ਫਰਵਰੀ ਤੇ ਮਾਰਚ ਦੋ ਮਹੀਨੇ ਮਾਪਿਆਂ ਅਤੇ ਬੱਚਿਆਂ ਨੇ ਖਾਸ ਧਿਆਨ ਰੱਖਣੀਆਂ ਨੇ। ਪੜ੍ਹਾਈ ਦਾ ਸਭ ਤੋਂ ਵਧੀਆ ਸਮਾਂ ਸਵੇਰੇ ਪੰਜ ਤੋਂ ਅੱਠ ਵਜੇ। ਇਸ ਵੇਲੇ ਮਨ, ਆਤਮਾ ਅਤੇ ਦਿਮਾਗ ਇੱਕ ਲੀਕ ਤੇ ਹੁੰਦੇ ਨੇ। ਇਹ ਤਿੰਨ ਘੰਟੇ ਪੂਰੇ ਦਿਨ ਦੀ ਨੌਂ ਘੰਟੇ ਦੀ ਪੜ੍ਹਾਈ ਦੇ ਬਰਾਬਰ ਹੁੰਦੇ ਨੇ। ਸਿਹਤਮੰਦ ਰਹੋ। ਐਗਜ਼ਾਮ ਵਿੱਚ ਹੈਲਥ ਹੀ ਵੈਲਥ ਹੈ। Health is wealth. No junk food, no pizza, no cold drinks at all. ਜ਼ਿਆਦਾ ਪਾਣੀ ਪੀਓ, ਪੰਦਰਾਂ ਤੋਂ ਵੀਹ ਮਿੰਟ ਐਕਸਰਸਾਈਜ਼ ਕਰੋ। ਸਰੀਰ ਫਿੱਟ ਤਾਂ ਦਿਮਾਗ ਫੋਕਸਡ। ਬ੍ਰੇਕ ਲੈਣਾ ਨਾ ਭੁੱਲੋ। ਕਦੇ ਵੀ ਤਿੰਨ ਤੋਂ ਚਾਰ ਘੰਟੇ ਲਗਾਤਾਰ ਨਾ ਪੜ੍ਹੋ। ਇੱਕ ਘੰਟਾ ਪੜ੍ਹੋ, ਛੋਟਾ ਬ੍ਰੇਕ ਲਵੋ। ਇਸ ਨਾਲ ਦਿਮਾਗ ਫਰੈਸ਼ ਰਹਿੰਦਾ ਤੇ ਕਨਸੈਪਟਸ ਲੰਬੇ ਸਮੇਂ ਲਈ ਯਾਦ ਰਹਿੰਦੇ ਨੇ। ਡਿਸਟਰੈਕਸ਼ਨਸ ਤੋਂ ਦੂਰ ਰਹੋ। ਟੀਵੀ, ਸੋਸ਼ਲ ਮੀਡੀਆ, ਮੋਬਾਈਲ ਦੋ ਮਹੀਨੇ ਲਈ ਟੋਟਲੀ ਬੰਦ। ਬੱਚਿਆਂ ਨੂੰ ਕ੍ਰੀਏਟਿਵ ਐਕਟੀਵਿਟੀ ਜਾਂ ਗੇਮਸ ਲਈ ਇਨਕਰੇਜ ਕਰੋ, ਪਰ ਫੋਨ ਨਹੀਂ। ਯਾਦ ਰੱਖੋ, ਦਿਮਾਗ ਇੱਕ ਪਲੇਟ ਵਾਂਗ ਆ, ਜੇ ਕੂੜਾ ਭਰਿਆ ਹੋਵੇ ਤਾਂ ਕੀਮਤੀ ਚੀਜ਼ਾਂ ਗੁੰਮ ਹੋ ਜਾਂਦੀਆਂ ਨੇ। ਸਟ੍ਰੈਸ ਨਾ ਲਵੋ। ਐਗਜ਼ਾਮ ਜ਼ਿੰਦਗੀ ਦਾ ਐਂਡ ਨਹੀਂ, ਸਿਰਫ ਇੱਕ ਸਟੈਪ ਆ। ਖੁਸ਼ੀ-ਖੁਸ਼ੀ ਦਿਓ, ਮਜ਼ੇ ਨਾਲ ਦਿਓ। ਸਟ੍ਰੈਸ ਵਿੱਚ ਦਿੱਤਾ ਐਗਜ਼ਾਮ ਕਦੇ ਵੀ ਵਧੀਆ ਰਿਜ਼ਲਟ ਨਹੀਂ ਦਿੰਦਾ। ਮਾਪੇ ਤੇ ਬੱਚੇ ਦੋਵੇਂ ਇਹ ਪੰਜ ਗੱਲਾਂ ਯਾਦ ਰੱਖਣ: ਸਵੇਰ ਦੀ ਪੜ੍ਹਾਈ, ਸਿਹਤ, ਬ੍ਰੇਕਸ, ਡਿਸਟਰੈਕਸ਼ਨਸ ਤੋਂ ਦੂਰੀ ਅਤੇ ਸਟ੍ਰੈਸ ਫ੍ਰੀ ਰਹਿਣਾ। ਤੁਹਾਡੇ ਰਿਜ਼ਲਟਸ ਸ਼ਾਨਦਾਰ ਹੋਣਗੇ। ਜੇ ਇਹ ਵੀਡੀਓ ਲਾਭਦਾਇਕ ਲੱਗੀ ਨਾ, ਆਪਣੇ ਘਰ ਘਰ ਵਿੱਚ ਹਰ ਵਿਦਿਆਰਥੀ ਤੇ ਮਾਪੇ ਤੱਕ ਜ਼ਰੂਰ ਪਹੁੰਚਾਓ। ਇਹ ਸਿਰਫ ਐਗਜ਼ਾਮ ਦੀ ਨਹੀਂ, ਸਾਡੇ ਬੱਚਿਆਂ ਦੇ ਭਵਿੱਖ ਦੀ ਗੱਲ ਆ।